ਆ ਔਰ ਪੰਜਾਬ ਦੇ ਮੁੱਖ ਮੰਤਰੀ ਨੇ ਉਹਦਾ ਪੋਲੀਟੀਕਲ ਲਾਹਾ ਲੈਣ ਵਾਸਤੇ ਜਾਣੀ ਬਾਹਰਲੇ ਸਟੇਟਾਂ 'ਚ ਕਿਹਾ ਵੀ ਅਸੀਂ ਲਾਗੂ ਕਰਾਂਗੇ, ਪਰ ਉਹਨਾਂ ਨੇ ਕਰੀ ਨਹੀਂ। ਪਰ ਇਹਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਜਿਹੜਾ ਉਹ ਪੀਐਫਆਰਡੀਏ ਐਕਟ ਆ, ਜਿੰਨੀ ਦੇਰ ਤੱਕ ਉਹ ਰੱਦ ਨਹੀਂ ਕੀਤਾ ਜਾ ਸਕਦਾ, ਉਨੀ ਦੇਰ ਤੱਕ ਸਾਨੂੰ ਇਹ ਮੰਨਣਾ ਚਾਹੀਦਾ ਵੀ ਜਿਹੜੀ ਪੰਜਾਬ ਦੀ ਜਾਂ ਕਿਸੇ ਹੋਰ ਵੀ ਸੂਬੇ ਦੀ ਜੇ ਉਹ ਪੈਨਸ਼ਨ ਲਾ ਦਿੰਦੇ ਆ ਤਾਂ ਉਹ ਸੁਰੱਖਿਅਤ ਨਹੀਂ। ਪਹਿਲੀ ਗੱਲ ਤਾਂ ਪੰਜਾਬ ਦੀ ਜਿਹੜੀ ਸਰਕਾਰ ਆ, ਉਹ ਤਾਂ ਲਾਉਣ ਦੇ ਵੀ ਰਾਹ ਤੁਰੀ ਨਹੀਂ। ਇਸ ਕਰਕੇ ਅਸੀਂ ਕਹਿੰਦੇ ਆ ਵੀ ਆਹ ਜਿਹੜਾ ਫਰੰਟ ਆ, ਇਸ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਔਰ ਇੱਕ ਗੱਲ ਜਿਹੜੀ ਮੈਂ ਹੋਰ ਕਹਿਣੀ ਚਾਹੁੰਦਾ, ਉਹ ਸਾਥੀ ਰਾਣਾ ਜੀ ਨੇ ਦੱਸਿਆ ਵੀ ਐਸ ਐਸ ਜਿਹੜਾ ਫਰੰਟ ਆ, ਇਹਦੇ ਵਧਾਰੇ ਦੇ ਲਈ ਬਹੁਤ ਸਾਰੀਆਂ ਜਥੇਬੰਦੀਆਂ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਵੀ ਇਹਦੇ ਵਿੱਚ ਅੱਜ ਸ਼ਾਮਲ ਹੋਈਆਂ ਨੇ, ਉਹ ਵਿੱਚ ਸ਼ਾਮਲ ਹੋਈਆਂ ਨੇ, ਪਰ ਫਿਰ ਵੀ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਧਿਰਾਂ ਇਸ ਫਰੰਟ ਤੋਂ ਬਾਹਰ ਨੇ। ਸਾਥੀ ਰਾਣਾ ਜੀ ਆਪਣੇ ਤੌਰ ਤੇ ਇਕੱਲੇ ਯਤਨ ਕਰ ਰਹੇ ਆ ਵੀ ਬਾਕੀ ਧਿਰਾਂ ਨੂੰ ਇਹਦੇ 'ਚ ਸ਼ਾਮਲ ਕੀਤਾ ਜਾਵੇ, ਪਰ ਮੈਂ ਸਮਝਦਾ ਵੀ ਉਹਨਾਂ ਦੇ ਇਕੱਲਿਆਂ ਯਤਨ ਕਰਿਆਂ ਨਾਲ ਇਹ ਮਸਲਾ ਹੱਲ ਨਹੀਂ ਹੋਣਾ। ਇਸ ਲਈ ਸਾਨੂੰ ਸਾਰਿਆਂ ਨੂੰ, ਜਾਣੀ ਜਿੰਨੇ ਕਨਵੀਨਰ ਬੈਠੇ ਆ, ਇਹਨਾਂ ਦੀ ਇੱਕ ਕਮੇਟੀ ਬਣਾ ਕੇ ਜਿਹੜੀਆਂ ਵੱਡੀਆਂ ਧਿਰਾਂ, ਚਾਹੇ ਉਹ ਕਲੈਰੀਕਲ ਦੀ ਧਿਰ ਹੈ, ਉਹਨਾਂ ਨੂੰ ਮਿਲਿਆ ਜਾਵੇ, ਸਾਰੀ ਜਿਹੜੀ ਸਥਿਤੀ ਆ ਉਹਨਾਂ ਦੇ ਨਾਲ ਸਾਂਝੀ ਕੀਤੀ ਜਾਵੇ, ਸਾਂਝੇ ਫਰੰਟ ਦੀ ਕੀ ਸਥਿਤੀ ਆ ਉਹ ਸਾਂਝੀ ਕੀਤੀ ਜਾਵੇ, ਤਾਂ ਕਿ ਉਹ ਆਪਣੀ ਸਥਿਤੀ ਨੂੰ ਸਮਝਦੇ ਹੋਏ ਔਰ ਮੁਲਾਜ਼ਮਾਂ ਦੀ ਸਥਿਤੀ ਤੇ ਪੈਨਸ਼ਨਰਾਂ ਦੀ ਸਥਿਤੀ ਨੂੰ ਸਮਝਦੇ ਹੋਏ ਔਰ ਜਿਹੜਾ ਪੰਜਾਬ ਦੀ ਜਿਹੜੀ ਸਰਕਾਰ ਆ ਉਹਦੇ ਰਵੱਈਏ ਨੂੰ ਸਮਝਦੇ ਹੋਏ ਇੱਥੇ ਇੱਕ ਫਰੰਟ ਦੇ ਉੱਤੇ ਉਹ ਇਕੱਠੇ ਹੋ ਸਕਣ। ਇਸ ਕਰਕੇ ਇੱਕ ਕਮੇਟੀ ਇਹੋ ਜਿਹੀ ਬਣਾਉਣੀ ਚਾਹੀਦੀ ਆ, ਕਿਉਂਕਿ ਹੋ ਸਕਦਾ ਕਿਸੇ ਦੇ ਵਿਚਾਰ ਕਿਸੇ ਦੀ ਇੱਕ ਨਾਲ ਨਾ ਮਿਲਦੇ ਹੋਣ। ਜਦੋਂ ਅਸੀਂ ਸਾਰੇ ਜਾਵਾਂਗੇ ਤਾਂ ਲਾਜ਼ਮੀ ਤੌਰ ਤੇ ਉਹ ਜਿਹੜੀਆਂ ਧਿਰਾਂ ਨੇ ਸਾਡੇ ਨਾਲ ਚੱਲਣ ਵਾਸਤੇ ਸਹਿਮਤ ਹੋਣਗੀਆਂ। ਮੈਂ ਉਮੀਦ ਕਰਦਾ ਵੀ ਇਹ ਜਿਹੜੇ ਸਾਡੇ ਸੁਝਾਅ ਉਹ ਤੁਸੀਂ ਜ਼ਰੂਰ ਗੰਭੀਰਤਾ ਦੇ ਨਾਲ ਨੋਟ ਕੀਤੇ ਹੋਣਗੇ। ਇਹਨਾਂ ਹੀ ਗੱਲਾਂ ਬਾਤਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।